ਆਹੋ, ਮੈਂ ਤਾਂ ਆਪੇ ਮਾੜੀ ਹੈਗੀ ਜਿਹੜੀ ਤੇਰੇ ਵੱਸ ਗਈ ਹੈ ਨਾ। ਕੰਜਰਾ, ਜੇ ਕੋਈ ਹੋਰ ਹੁੰਦੀ ਨਾ, ਤੈਨੂੰ ਕਿੱਦਣ ਦਾ ਛੱਡ ਕੇ ਵਗ ਜਾਂਦੀ। ਮੈਂ ਤਾਂ ਫੇਰ ਆਪਣੇ ਮਾਂ-ਬਾਪ ਦੀ ਇੱਜ਼ਤ ਨੂੰ ਸੋਚਦੀ ਆ। ਚੌਰਿਆ ਕੰਜਰਾ, ਹੈਂ, ਸ਼ਰਮ ਤਾਂ ਤੈਨੂੰ ਆਉਂਦੀ ਨਹੀਂ ਹੈਗੀ, ਹੈਂ, ਵੀ ਜਵਾਕ ਕੀ ਕਹਿਣਗੇ ਮੇਰੇ? ਆ ਕੋਠੇ 'ਚ ਨੇ ਤੇਰੇ ਕੁੜੀਆਂ ਹੋ ਗਈਆਂ, ਆ ਸਿਰ ਉੱਪਰ ਦੀ ਤੇਰਾ ਮੁੰਡਾ ਹੋ ਗਿਆ। ਵੀ ਚੌਰਿਆ, ਕੱਲ੍ਹ ਨੂੰ ਇਹਨਾਂ ਦਾ ਵਿਆਹ ਕਰਨਾ। ਕੰਜਰਾ, ਸੁਧਰ ਜਾ, ਸੁਧਰ ਜਾ ਹਲੇ ਵੀ, ਹੈਂ। ਜੇ ਮੈਂ ਕਹਿ ਦਾਂ ਕਿ ਆ ਮੈਨੂੰ ਪੰਜ ਸੌ ਰੁਪਏ ਦੇ ਦਿਓ, ਮੈਂ ਇੱਕ ਸੂਟ ਲਿਆਊਂ ਗਰਮੀ ਵਾਲੇ ਦਾ, ਨਾ ਕਬੀਲਦਾਰੀ ਕਹਿੰਦੀ ਦੇਖ, ਹੈਂ। ਨਾ ਕਬੀਲਦਾਰੀ ਨੂੰ ਮੈਨੂੰ ਇਹ ਦੱਸ, ਜਦੋਂ ਤੂੰ ਮੂਤ ਪੀਣਾ ਹੁੰਦਾ ਉਦੋਂ ਕਬੀਲਦਾਰੀ ਤੇਰੀ ਯਾਦ ਨਹੀਂ ਆਉਂਦੀ ਹੈਗੀ? ਉਦੋਂ ਤੇਰੀ ਕਬੀਲਦਾਰੀ ਕਿੱਧਰ ਜਾਂਦੀ ਹੈਗੀ, ਹੈਂ? ਚੌਰਾ ਕਿਸੇ ਥਾਂ ਦਾ। ਫੇਰ ਕਹਿੰਦਾ ਕਿ ਮੈਨੂੰ ਗਾਲਾਂ ਕੱਢਦੀ ਐ। ਤੇ ਕੰਜਰਾ, ਤੂੰ ਮਰ ਜੇ, ਮੈਂ ਤਾਂ ਪਹਿਲੀ ਚਿੱਟੀ ਚੁੰਨੀ ਲੈ ਲਈ, ਹੈਂ। ਮੈਂ ਤਾਂ ਕਹਿੰਦੀ ਆ ਜੇ ਤੂੰ ਮਰੇ ਹੈ ਨਾ, ਠੀਕ ਹੈ, ਮੈਂ ਤਾਂ ਜਮੀ ਨਾ ਰੋਵਾਂ, ਜਮੀ ਨਾ ਰੋਵਾਂ, ਸਹੁੰ ਲੱਗੇ। ਕਿੱਥੋਂ ਤਪਾਇਆ ਚੌਰੇ ਨੇ। ਹਾਂ, ਕੀ ਕਹਿੰਦੀ ਐ? ਨਹੀਂ ਧਰ ਲੈ ਇੱਥੋਂ, ਨਹੀਂ ਚਟਨੀ ਬਣਾ ਲਓ। ਕੀ ਕਿਹਾ? ਮੁਰਗਾ? ਕਿਤੇ ਤੈਨੂੰ ਕਿਤੇ ਲੱਤਾਂ ਨਾ ਖਵਾ ਦਾਂ ਮੁਰਗੇ ਦੀ ਮੈਂ ਤਾਂ। ਚੌਰਾ ਕਿਸੇ ਥਾਂ ਦਾ, ਹਰਾਮੀ ਕੰਜਰ।